Waheguru ji ਕਾ khalsa, waheguru ਜੀ ਕੀ ਫਤਿਹ।
ਭਗਤ ਕਬੀਰ ਸਾਹਿਬ ਜੀ ਨੂੰ ਸੇਵਕ ਪੁੱਛਣ ਲੱਗੇ ਕਿ ਕਿਰਪਾ ਕਰਕੇ ਦੱਸਣਾ ਕਰੋ ਕਿ ਚੌਥੇ ਤੁਰੀਆ ਪਦ ਦਾ ਸਰੂਪ ਕਿਹੋ ਜਿਹਾ ਹੈ ਅਤੇ ਜਿਹੜਾ ਸਰੀਰ ਹਿਰਦੇ ਦੇ ਵਿੱਚ ਵਸਦਾ ਹੈ ਉਹ ਕੌਣ ਹੈ। ਇਹ ਸੁਣ ਕੇ ਭਗਤ ਜੀ ਨੇ ਅਗਲਾ ਸ਼ਬਦ ਉਚਾਰਨ ਕੀਤਾ। ਗੋਂਡ ਨਾ ਇਹੋ ਮਾਨਸ ਨਾ ਇਹੋ ਦੇਵ ਨਾ ਇਹੋ ਜਤੀ ਕਹਾਵੈ ਸੇਵ। ਹੇ ਭਾਈ, ਨਾ ਇਹ ਮਾਨਸ ਮਨੁੱਖ ਹੈ, ਨਾ ਇਹੋ ਦੇਵ ਦੇਵਤਾ ਹੈ, ਨਾ ਇਹ ਜਤੀ ਬ੍ਰਹਮਚਾਰੀ ਕਹਾਉਣ ਵਾਲਾ ਤਿਆਗੀ ਹੈ, ਨਾ ਇਹੋ ਸੇਵ ਸੇਵਾ ਕਰਨ ਵਾਲਾ ਸੇਵਕ ਹੈ, ਵਾ ਨਾ ਇਹ ਸੇਵ ਸ਼ੈਵੀ ਮਤ ਦਾ ਉਪਾਸ਼ਕ ਹੈ। ਨਾ ਇਹੋ ਜੋਗੀ ਨਾ ਅਵਧੂਤਾ, ਨਾ ਇਸ ਮਾਇ ਨਾ ਕਾਹੂ ਪੂਤਾ। ਨਾ ਇਹ ਕੰਨ ਪਾਟੇ ਗੋਰਖ ਮਤ ਨੂੰ ਧਾਰਨ ਵਾਲਾ ਜੋਗੀ, ਨਾ ਹੀ ਆਪਣੇ ਆਪ ਨੂੰ ਅਵਧੂਤਾ ਹੁੰਦਾ ਬਰਕਤ ਸਾਧੂ ਕਹਾਉਂਦਾ, ਨਾ ਹੀ ਇਸ ਦੀ ਕੋਈ ਮਾਏ ਮਾਤਾ ਹੈ, ਨਾ ਹੀ ਇਹ ਕਾਹੂ ਕਿਸੇ ਦਾ ਪੂਤਾ ਪੁੱਤਰ ਹੈ। ਯਾ ਮੰਦਰ ਮੈਂ ਕੌਣ ਬਸਾਈ, ਤਾ ਕਾ ਅੰਤ ਨ ਕੋ ਪਾਈ ਰਹਾਉ। ਯਾ ਇਸ ਦੇਹ ਰੂਪੀ ਮੰਦਰ ਵਾ ਸੰਸਾਰ ਰੂਪੀ ਮਕਾਨ ਦੇ ਵਿੱਚ ਕੌਣ ਵਸ ਰਿਹਾ ਹੈ? ਉੱਤਰ ਸੀ, ਜੋ ਇਸ ਵਿੱਚ ਨਿਵਾਸ ਕਰ ਰਿਹਾ ਉਸ ਪਰਮੇਸ਼ਰ ਦੇ ਸਰੂਪ ਦਾ ਕੋਈ ਵੀ ਅੰਤ ਅਖੀਰ ਨਹੀਂ ਪਾ ਸਕਦਾ ਰਹਾਉ। ਨਾ ਇਹੋ ਗਿਰਹੀ ਨਾ ਉਹ ਦਾਸੀ, ਨਾ ਇਹੋ ਰਾਜ ਨਾ ਭੀਖ ਮੰਗਾਸੀ। ਨਾ ਇਹ ਗਿਰਹੀ ਗ੍ਰਸਤੀ ਹੈ, ਨਾ ਇਹ ਉਹ ਦਾਸੀ ਉਦਾਸੀਨ ਧਰਮ ਵਾਲਾ, ਨਾ ਇਹ ਰਾਜਾ ਹੈ, ਨਾ ਇਹ ਭੀਖ ਮੰਗਾਸੀ ਮੰਗਣ ਵਾਲਾ ਕੰਗਾਲ ਹੈ। ਨਾ ਇਸ ਪਿੰਡ ਨ ਰਕਤੂ ਰਾਤੀ, ਨਾ ਇਹੋ ਬ੍ਰਾਹਮਣ ਨਾ ਇਹੋ ਖਾਤੀ। ਨਾ ਇਸ ਦਾ ਕੋਈ ਪਿੰਡ ਸਰੀਰ ਹੈ, ਨਾ ਹੀ ਰਾਤੀ ਰੱਤੀ ਜਿਤਨਾ ਇਸ ਦੇ ਵਿੱਚ ਰਕਤੂ ਲਹੂ ਹੈ, ਵਾ ਨਾ ਹੀ ਇਸ ਦਾ ਕਾਰਨ ਸੂਖਮ ਸਥੂਲ ਸਰੀਰ ਹੈ, ਨਾ ਹੀ ਇਸ ਦੀ ਰੱਤੀ ਜਿਤਨੀ ਵੀ ਕਿਸੇ ਦੇ ਨਾਲ ਰਕਤੂ ਪ੍ਰੀਤੀ ਹੈ। ਨਾ ਇਹ ਬ੍ਰਾਹਮਣਾਂ ਦੀ ਕੁਲ ਵਿੱਚੋਂ, ਨਾ ਹੀ ਇਹ ਖਾਤੀ ਖੱਤਰੀਆਂ ਦੀ ਕੁਲ ਵਿੱਚੋਂ, ਵਾ ਨਾ ਹੀ ਇਹ ਖਾਤੀ ਤਰਖਾਣਾਂ ਦੀ ਕੁਲ ਵਿੱਚੋਂ ਹੈ, ਭਾਵ ਇਹ ਸ਼ੂਦਰ ਦੀ ਜਾਤੀ ਵਿੱਚੋਂ ਨਹੀਂ ਹੈ। ਨਾ ਇਹੋ ਤਪਾ ਕਹਾਵੈ ਸੇਖ, ਨਾ ਇਹੋ ਜੀਵੈ ਨਾ ਮਰਤਾ ਦੇਖ। ਨਾ ਹੀ ਤਪਾ ਤਪੀਆਂ ਵਿੱਚੋਂ ਹੈ, ਨਾ ਹੀ ਇਹ ਮੁਸਲਮਾਨਾਂ ਵਿੱਚੋਂ ਆਪਣੇ ਆਪ ਨੂੰ ਬਿਰਧ ਜਾਤੀ ਵਾਲਾ ਸ਼ੇਖ ਕਹਾਉਂਦਾ, ਨਾ ਇਹ ਜੀਵੈ ਜਿਉਂਦਿਆਂ ਦੀ ਗਿਣਤੀ ਵਿੱਚ ਹੈ ਕਿ ਜੇ ਸੁਆਸ ਚੱਲਣ ਤਾਂ ਇਹ ਜਿਉਂਦਾ, ਤੇ ਨਾ ਹੀ ਇਹ ਸੁਆਸਾਂ ਦੇ ਮੁੱਕਣ ਤੋਂ ਮਰਤਾ ਮਰਦਾ ਵੇਖੀਦਾ, ਭਾਵ ਸਦਾ ਇੱਕ ਰਸ ਰਹਿੰਦਾ ਹੈ। ਇਸ ਮਰਤੇ ਕੋ ਜੇ ਕੋ ਰੋਵੈ, ਜੋ ਰੋਵੈ ਸੋਈ ਪਤ ਖੋਵੈ।
ਇਸ ਪਰਮੇਸ਼ਰ ਵਾ ਪਰਮੇਸ਼ਰ ਦੇ ਸਰੂਪ ਨੂੰ ਮਰਿਆ ਜਾਣ ਕੇ, ਭਾਵ ਮੁਰਦਾ ਜਾਣ ਕੇ ਜੇਕਰ ਕੋਈ ਗਿਆਨ ਤੋਂ ਹੀਣਾ ਮਨੁੱਖ ਰੋਂਦਾ ਹੈ, ਜਿਹੜਾ ਰੋਂਦਾ ਹੈ ਉਹੀ ਆਪਣੀ ਪਤ ਇੱਜ਼ਤ ਖੋਂਦਾ, ਖਰਾਬ ਕਰਦਾ ਹੈ, ਕਿਉਂਕਿ ਉਸ ਪਰਮੇਸ਼ਰ ਦਾ ਜੰਮਣ ਮਰਨ ਤੋਂ ਰਹਿਤ ਸਰੂਪ ਹੈ। ਗੁਰ ਪ੍ਰਸਾਦ ਮੈਂ ਡਗਰੋ ਪਾਇਆ, ਜੀਵਨ ਮਰਨ ਦੋਊ ਮਿਟਵਾਇਆ। ਗੁਰ ਪ੍ਰਸਾਦ ਸਤਿਗੁਰਾਂ ਗੁਰੂ ਰਾਮਾਨੰਦ ਦੀ ਕਿਰਪਾ ਸਦਕਾ ਜਦ ਤੋਂ ਮੈਂ ਗਿਆਨ ਰੂਪੀ ਡਗਰੋ ਦਾ ਖੁੱਲ੍ਹਾ ਰਸਤਾ ਪ੍ਰਾਪਤ ਕੀਤਾ ਹੈ, ਤਦੋਂ ਤੋਂ ਮੈਂ ਜੀਵਨ ਜਿਉਣਾ ਮਰਨਾ ਇਹ ਦੋਹਾਂ ਨੂੰ ਮਿਟਵਾਇਆ, ਦੂਰ ਕਰ ਲਿਆ। ਵਾ ਮੈਂ ਜੀਵਤ ਭਾਵ ਵੱਲੋਂ ਮਰ ਕੇ ਜੰਮਣਾ ਮਰਨਾ ਦੋਵੇਂ ਮਿਟਾ ਲੈਣਾ ਕੀਤੇ, ਐਸਾ ਆਨੰਦ ਪ੍ਰਾਪਤ ਹੋਇਆ ਹੈ। ਕਹੋ ਕਬੀਰ ਇਹੋ ਰਾਮ ਕੀ ਅੰਸ, ਜਸ ਕਾਗਦ ਪਰ ਮਿਟੈ ਨ ਮੰਸ। ਭਗਤ ਕਬੀਰ ਸਾਹਿਬ ਜੀ ਕਹੋ ਤੋਂ ਭਾਵ ਕਥਨ ਕਰਦੇ ਹਨ ਕਿ ਤੁਰੀਆ ਪਦ ਵਾ ਜੀਵ ਆਤਮਾ ਰਾਮ ਪਰਮੇਸ਼ਰ ਦੀ ਅੰਸ਼ ਭਾਵ ਪਰਮੇਸ਼ਰ ਦਾ ਸਰੂਪ ਹੈ। ਨੋਟ: ਜੇਕਰ ਇੱਥੇ ਅੰਸ਼ ਦਾ ਅਰਥ ਹਿੱਸਾ, ਭਾਗ ਜਾਂ ਵੰਡ ਕਰਾਂਗੇ ਤਾਂ ਇੱਥੇ ਅੰਸ਼ੋ ਅੰਸ਼ੀ ਦੋਸ਼ ਆ ਜਾਵੇਗਾ, ਇਸ ਲਈ ਇੱਥੇ ਅੰਸ਼ ਦਾ ਅਰਥ ਸਰੂਪ ਹੀ ਕਰਨਾ ਹੈ। ਕਬੀਰ ਸਾਤ ਸਮੁੰਦਹਿ ਮਸ ਕਰੋ, ਕਲਮ ਕਰੋ ਬਨਰਾਏ, ਬਸਦਾ ਕਾਗਦ ਜੋ ਕਰੋ, ਹਰ ਜਸ ਲਿਖਨ ਨ ਜਾਏ। ਗੋਂਡ। ਇੱਕ ਦਿਨ ਭਗਤ ਕਬੀਰ ਸਾਹਿਬ ਜੀ ਆਤਮ ਰੰਗ ਵਿੱਚ ਰੰਗੇ ਹੋਏ ਘਰ ਆਏ ਮਹਾਤਮਾ ਨੂੰ ਵਿਦਾ ਕਰਨ ਗਏ ਸਨ। ਤਦੋਂ ਇਹਨਾਂ ਦੀ ਮਾਤਾ ਗੁਆਂਢਣ ਕੋਲ ਜਾ ਕੇ ਆਪਣੇ ਦੁੱਖ ਰੋ ਰਹੀ ਸੀ। ਇੰਨੇ ਚਿਰ ਨੂੰ ਭਗਤ ਕਬੀਰ ਸਾਹਿਬ ਜੀ ਵਾਪਸ ਆ ਗਏ। ਤਦੋਂ ਜੋ ਮਾਤਾ ਜੀ ਨੇ ਗੁਆਂਢਣ ਨੂੰ ਕਿਹਾ, ਉਸ ਵਾਰਤਾਲਾਪ ਨੂੰ ਬਾਣੀ ਦੁਆਰਾ ਕਥਨ ਕਰਕੇ ਉਪਦੇਸ਼ ਬਖਸ਼ਦੇ ਹਨ। ਟੂਟੇ ਤਾਗੇ ਨਿਖੁੱਟੀ ਪਾਨ, ਦੁਆਰ ਉਪਰ ਚਿਲਕਾ ਵਹਿ ਕਾਨ। ਤਾਣੀ ਦੇ ਧਾਗੇ ਟੁੱਟੇ ਪਏ ਹਨ, ਪਾਨ ਵੀ ਨਖੁੱਟੀ ਮੁੱਕ ਗਈ ਹੈ। ਦੁਆਰ ਦਰਵਾਜ਼ੇ ਉੱਤੇ ਤਾਣਾ ਤਣਨ ਵਾਲੇ ਕਾਨ ਕਾਨੇ ਤਾਣੀ ਤੋਂ ਬਗੈਰ ਹੀ ਚਿਲਕਾਵੈ ਪ੍ਰਕਾਸ਼ ਦੇ ਚਮਕਦੇ ਹਨ, ਕਿਉਂਕਿ ਛਿੱਲ ਤਿੱਖੇ ਕਰਕੇ ਸਾਫ਼ ਕੀਤੇ ਹੋਏ ਹੁੰਦੇ ਆ। ਕੂਚ ਵਿਚਾਰੇ ਫੂਏ ਫਾਲ, ਇਆ ਮੁੰਡਿਆ ਸਿਰ ਚੜਬੋ ਕਾਲ। ਵਿਚਾਰੇ ਕੂਚ ਕੁੱਚ ਫੂਏ ਫਾਲ ਤਿੱਤਰ ਬਿੱਤਰ ਵਿੰਗੇ ਟੇਢੇ ਹੋਏ ਪਏ, ਭਾਵ ਇਹ ਕਿ ਕਦੀ ਤਾਣੀ ਨਹੀਂ ਉਣੀ, ਵਿਚਾਰੇ ਕੁੱਚ ਖਰਾਬ ਹੋ ਗਏ। ਸੋ ਇੱਥੇ ਨੋਟ ਕਰਨ ਵਾਲੀ ਗੱਲ, ਕੁੱਚ ਜੋ ਸੂਰ ਦੇ ਵਾਲਾਂ ਦਾ ਹੁੰਦਾ, ਉਸ ਦੇ ਨਾਲ ਵਿੰਗੀਆਂ ਟੇਢੀਆਂ ਹੋਈਆਂ ਤੰਦਾਂ ਕੁੱਚ ਫੇਰ ਕੇ ਠੀਕ ਕਰੀਦੀਆਂ ਹਨ। ਸੋ ਮੈਂ ਕੀ ਕਹਿੰਦੇ ਦੱਸਾਂ, ਮੇਰੇ ਜਾਂ ਇਸ ਮੁੰਡਿਆ ਲੜਕੇ ਕਬੀਰ ਦੇ ਸਿਰ ਉੱਤੇ ਭਾਵ ਕਾਲਾ ਚੜਬੋ ਚੜਿਆ ਹੈ, ਭਾਵ ਇਹ ਭੁੱਖਾ ਮਰੇਗਾ ਕਿਉਂਕਿ ਕੋਈ ਵੀ ਕੰਮ ਨਹੀਂ ਕਰਦਾ। ਵਾ ਕਾਲ ਮੌਤ ਦਾ ਦੇਵਤਾ ਜਮਕਾਲ ਆ ਕੇ ਚੜਿਆ ਹੈ। ਇਹੋ ਮੁੰਡਿਆ ਸਗਲੋ ਦਰਬ ਖੋਈ, ਆਵਤ ਜਾਤ ਨਾ ਕਸਰ ਹੋਈ ਰਹਾਉ।
ਸੋ ਇਸ ਦਾ ਦੂਸਰਾ ਪਾਠ ਨਾਕਸਰ ਵੀ ਆ। ਪਹਿਲਾ ਪਾਠ ਹੈ ਨਾ ਕਸਰ ਹੋਈ ਰਹਾਉ। ਮੇਰੇ ਇਸ ਮੁੰਡਿਆ ਲੜਕੇ ਨੇ ਆਪਣੇ ਪਿਤਾ ਦਾ ਕਤਰ ਕੀਤਾ ਆ ਸਾਰਾ ਦਰਬ ਧਨ ਸਾਧੂ ਮਹਾਤਮਾ ਨੂੰ ਗਵਾ ਕੇ ਖੁਆ ਕੇ ਗਵਾ ਲਿੱਤਾ ਹੈ। ਇਸ ਦੇ ਕੋਲ ਸਾਧੂ ਮਹਾਤਮਾ ਇੰਨੇ ਆਉਂਦੇ ਜਾਂਦੇ ਆ ਕਿ ਸਾਡਾ ਘਰ ਉਜਾੜਨ ਦੀ ਕੋਈ ਕਸਰ ਕਮੀ ਨਹੀਂ ਹੁੰਦੀ। ਵਾ ਇਤਨੇ ਸਾਧੂ ਮਹਾਤਮਾ ਆਉਂਦੇ, ਮੈਂ ਤਾਂ ਵੇਖ ਕੇ ਨਾਕ ਸਰ, ਦੂਸਰਾ ਪਾਠ ਹੈ ਨਾ ਨਾਕ ਸਰ, ਭਾਵ ਨੱਕ ਦਮ ਨੱਕ ਵਾਣੀ ਹੋ ਗਈ ਹਾਂ, ਭਾਵ ਮੇਰੀ ਤਾਂ ਨੱਕ ਵਿੱਚ ਜਿੰਦ ਆਉਣ ਦੀ ਨਿਆਈ ਹੋ ਗਈ ਹੈ, ਜਾਂ ਮੇਰੀ ਤਾਂ ਨੱਕ ਦੇ ਵਿੱਚ ਜਿੰਦ ਆ ਗਈ ਰਹਾਉ। ਸਾਡਾ ਇੱਕ ਪੰਜਾਬੀ ਦੀ ਕਹਾਵਤ ਆ, ਖਾਸ ਕਰਕੇ ਮਾਝੇ ਦੀ ਬੋਲੀ ਆ, ਕਹਿੰਦੇ ਇਹਦੇ ਨਾਸੀ ਧੂੰਆਂ ਕਰਦੇ, ਭਾਵ ਇਹਦੀਆਂ ਨਾਸਾਂ ਬੰਦ ਕਰਦੇ। ਤੁਰੀ ਨਾਰ ਕੀ ਛੋਡੀ ਬਾਤਾ, RAM ਨਾਮ ਵਾਕਾ ਮਨ ਰਾਤਾ। ਤੁਰੀ ਤੁਰ ਤੇ ਨਾਰ ਨਾਰ ਦੀ ਬਾਤਾ ਗੱਲ ਵੀ ਇਸ ਨੇ ਛੱਡ ਦਿੱਤੀ ਹੈ। ਗੁਆਂਢਣ ਵਾ ਦੁਰਾਣੀਆਂ ਜਠਾਣੀਆਂ ਨੇ ਪੁੱਛਿਆ ਕਿ ਫੇਰ ਕਬੀਰ ਕਰਦਾ ਕੀ ਹੈ? ਉੱਤਰ ਦਿੰਦੀ, RAM ਪਰਮੇਸ਼ਰ ਦੇ ਨਾਮ ਜਪਣ ਵਿੱਚ ਹੀ ਮੇਰੇ ਵਾ ਉਸ ਕਬੀਰ ਦਾ ਮਨ ਚਿੱਤ ਰੱਤਾ ਰੰਗਿਆ ਰਹਿੰਦਾ, ਤਦਾ ਘਰ ਰਹਿੰਦਾ। ਲਰਕੀ ਲਰਕਨ ਖੈਬੋ ਨਾਹਿ, ਮੁੰਡਿਆ ਅਨਦਿਨ ਧਾਪੇ ਜਾਹੇ। ਕਬੀਰ ਦੀ ਲੜਕੀ ਕਮਾਲੀ ਤੇ ਲਰਕਨ ਲੜਕੇ ਕਮਾਲੇ ਵਾਸਤੇ ਖੈਬੋ ਖਾਣ ਘਰ ਵਿੱਚ ਕੁਝ ਵੀ ਪਦਾਰਥ ਨਹੀਂ। ਜਿਹੜੇ ਮੁੰਡਿਆ ਸਾਧੂ ਮਹਾਤਮਾ ਹਨ ਉਹ ਅਨਦਿਨ ਰਾਤ ਦਿਨੇ ਰੱਜ ਕੇ ਜਾਂਦੇ। ਇਹ ਪਤਾ ਨਹੀਂ ਕਿ ਕਬੀਰ ਉਹਨਾਂ ਨੂੰ ਕਿੱਥੋਂ ਲਿਆ ਕੇ ਖਵਾਈ ਜਾਂਦਾ। ਇੱਕ ਦੋਏ ਮੰਦਰ ਇੱਕ ਦੋਏ ਬਾਟ, ਹਮ ਕੋ ਸਾਥਰ ਉਨ ਕੋ ਖਾਟ। ਇੱਕ ਦੋਏ ਦੋ ਸਾਧੂ ਤਾਂ ਮੰਦਰ ਘਰ ਵਿੱਚ ਆਏ ਹੀ ਰਹਿੰਦੇ ਆ। ਇੱਕ ਦੋ ਨੂੰ ਕਬੀਰ ਬਾਟ ਰਸਤੇ ਤੋਰਨ ਜਾਂਦਾ ਵਾ ਇੱਕ ਦੋ ਸਾਧੂ ਤਾਂ ਘਰ ਵਿੱਚ ਆ ਕੇ ਚਰਨੀ ਝਾੜਦੇ ਆ ਤੇ ਇੱਕ ਦੋ ਰਸਤੇ ਵਿੱਚ ਕਬੀਰ ਦਾ ਘਰ ਪੁੱਛਦੇ ਹੁੰਦੇ ਆ, ਕਬੀਰ ਦੇ ਘਰੇ ਜਾਣਾ ਕਿੱਥੇ ਕੁ ਜੇ ਆ। ਜਦ ਸਾਧੂ ਚਲੇ ਜਾਂਦੇ ਹਨ ਤਾਂ ਸਾਡਾ ਖਿਆਲ ਹੁੰਦਾ ਕਿ ਅੱਜ ਸਾਨੂੰ ਰਾਤ ਨੂੰ ਸੌਣ ਲਈ ਮੰਜੀਆਂ ਮਿਲ ਜਾਣਗੀਆਂ, ਪਰੰਤੂ ਸਾਧੂ ਆਉਂਦੇ ਦੇਖ ਕਰਕੇ ਅਸਾਂ ਨੂੰ ਕਹਿੰਦਾ ਹੈ ਕਿ ਅਸਾਂ ਤਾਂ ਤੁਸੀਂ ਸਾਥਰ ਸੱਥਰ ਭੁੰਜੇ ਪੈ ਕੇ ਗੁਜ਼ਾਰਾ ਕਰੋ। ਉਹਨਾਂ ਸੰਤਾਂ ਨੂੰ ਖਾਟ ਮੰਜੀਆਂ ਵਿਛਾ ਕੇ ਦਿੰਦਾ ਹੈ। ਮੂਡ ਪਲੋਸ ਕਮਰ ਬੱਧ ਪੋਥੀ, ਹਮਕੋ ਚਾਬਨ ਉਨਕੋ ਰੋਟੀ। ਉਹ ਸਾਧੂ ਮਹਾਤਮਾ ਮੂਡ ਸਿਰ ਮੂੰਹ ਪਲੋਸ ਕੇ, ਭਾਵ ਮਲ ਕੇ ਮੂੰਹ ਸਿਰ ਹੱਥ ਫੇਰਦੇ ਆਉਂਦੇ। ਉਹਨਾਂ ਦੇ ਕਮਰ ਲੱਕ ਨਾਲ ਪੋਥੀਆਂ ਬੰਨੀਆਂ ਹੁੰਦੀਆਂ। ਅਵਲ ਤਾਂ ਸਾਨੂੰ ਕਦੇ ਅੰਨ ਜੁੜਦਾ ਨਹੀਂ, ਜੇਕਰ ਕਿਤੇ ਜੁੜ ਜਾਵੇ ਕਿ ਅੱਜ ਭੋਜਨ ਛਕਾਂਗੇ, ਉਸ ਵੇਲੇ ਸਾਧੂ ਆ ਜਾਂਦੇ। ਫਿਰ ਕਬੀਰ ਅਸਾਂ ਨੂੰ ਤਾਂ ਚੱਬਣ ਵਾਸਤੇ ਭੁੰਨੇ ਹੋਏ ਛੋਲੇ ਤਿਆਰ ਦਾਣੇ ਦੇ ਦਿੰਦਾ, ਉਹਨਾਂ ਨੂੰ ਰੋਟੀ ਖਵਾ ਦਿੰਦਾ। ਮੁੰਡਿਆ ਮੁੰਡਿਆ ਹੁਏ ਏਕ, ਇਹ ਮੁੰਡਿਆ ਬੂਡਤ ਕੀ ਟੇਕ।
ਮੇਰਾ ਮੁੰਡੀਆ ਲੜਕਾ ਤੇ ਮੁੰਡੀਆ ਬੈਰਾਗੀ ਸਾਧੂ ਰਲ ਕੇ ਇੱਕੋ ਜਿਹੇ ਹੀ ਹੋ ਗਏ ਆ। ਮੇਰੇ ਇਸ ਮੁੰਡੀਆ ਲੜਕੇ ਨੇ ਡੁੱਬਣ ਦੀ ਟੇਕ ਓਟ ਲਈ ਹੈ, ਭਾਵ ਇਹ ਹੁਣ ਡੁੱਬ ਜਾਵੇਗਾ, ਜਿਉਂਦਾ ਨਹੀਂ ਰਹਿ ਸਕਦਾ। ਵਾ ਮੇਰੇ ਇਸ ਲੜਕੇ ਨੇ ਡੁੱਬੇ ਹੋਏ ਭਾਵ ਸਾਧਾਂ ਦੀ ਓਟ ਲਈ ਆ। ਜਦ ਉਪਰੋਕਤ ਸਾਰਾ ਕੁਝ ਮਾਤਾ ਉਚਾਰ ਰਹੀ ਸੀ, ਤਦ ਕਬੀਰ ਦੀ ਘਰਵਾਲੀ ਲੋਈ ਵੀ ਕੋਲ ਕੰਧ ਨਾਲ ਲੱਗੀ ਖੜੀ ਸੀ। ਵਾ ਉਸ ਵੇਲੇ ਲੋਈ ਨੇ ਹੁੰਗਾਰਾ ਭਰ ਦਿੱਤਾ ਕਿ ਠੀਕ ਹੈ। ਤਦ ਕਬੀਰ ਜੀ ਨੇ ਮਾਤਾ ਦਾ ਸਤਿਕਾਰ ਕਰਦਿਆਂ ਮਾਤਾ ਨੂੰ ਕੁਝ ਨਾ ਕਿਹਾ, ਪਰ ਮਾਤਾ ਦੀ ਗੱਲ ਦਾ ਜਵਾਬ ਲੋਈ ਨੂੰ ਸੰਬੋਧਨ ਕਰਦੇ ਹੋਏ ਦਿੰਦੇ ਆ। ਸੁਨ ਅੰਧਲੀ ਲੋਈ ਬੇਪੀਰ, ਇਨ ਮੁੰਡੀਅਨ ਭਜ ਸਰਨ ਕਬੀਰ। ਹੇ ਅੰਧਲੀ ਅਗਿਆਨ ਵਾਲੀਏ ਤੇ ਬੇਪੀਰ ਬੇਮੁਰਸ਼ਦੀਏ ਲੋਈਏ, ਤੂੰ ਸੁਣਨਾ ਕਰ। ਵਾਹੇ ਅਗਿਆਨ ਕਾਰਨ ਅੰਨੀ ਹੋਈ ਲੋਈਏ, ਸੁਣਨਾ ਕਰ, ਤੂੰ ਬੇਪੀਰ ਪੀੜਾਂ ਤੋਂ ਰਹਿਤ ਇਉਂ ਹੋਵੇਂਗੀ। ਕਬੀਰ ਸਾਹਿਬ ਜੀ ਕਥਨ ਕਰਦੇ, ਜੇਕਰ ਇਹਨਾਂ ਮੁੰਡੀਆਂ ਸਾਧੂ ਮਹਾਤਮਾ ਦੀ ਓਟ ਵਿੱਚ ਭੱਜ ਦੌੜ ਕੇ ਪੈਣਾ ਕਰੇਗੀ, ਵਾ ਇਹਨਾਂ ਮਹਾਤਮਾ ਜਨਾਂ ਦੀ ਸ਼ਰਨ ਪੈ ਕੇ ਅਸਾਂ ਕਬੀਰ ਪਰਮੇਸ਼ਰ ਨੂੰ ਭਜਨਾ ਕਰ ਸਿਮਰਨਾ ਕੀਤਾ ਹੈ, ਵਾ ਇਹਨਾਂ ਮਹਾਤਮਾ ਜਨਾਂ ਦੁਆਰਾ ਪਰਮੇਸ਼ਰ ਦੀ ਸ਼ਰਨ ਵਿੱਚ ਭਜ ਪ੍ਰਾਪਤ ਹੋਣਾ ਕਰੋ। ਕਬੀਰ ਦੇ ਐਸੇ ਬਚਨ ਸੁਣ ਕੇ ਮਾਤਾ ਚੁੱਪ ਹੋ ਗਈ। ਇਸ ਪ੍ਰਕਾਰ ਭਗਤ ਕਬੀਰ ਸਾਹਿਬ ਨੇ ਐਸਾ ਸਿਧਾਂਤ ਕਥਨ ਕੀਤਾ ਕਿ ਭਾਵੇਂ ਸੰਬੰਧੀ ਕਿਸ ਤਰ੍ਹਾਂ ਵੀ ਤਕਲੀਫ ਦੇਵੇ, ਪਰਮੇਸ਼ਰ ਪ੍ਰਾਪਤੀ ਵਾਲਾ ਪ੍ਰੇਮ ਨਹੀਂ ਛੱਡਣਾ ਚਾਹੀਦਾ। ਜੋ ਹੁੰਦਾ ਹੈ ਹੋ ਜਾਵੇ, ਕਦੇ ਵਾਹਿਗੁਰੂ ਦਾ ਨਾਮ ਜਪਣਾ ਨਹੀਂ ਛੱਡਣਾ ਚਾਹੀਦਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।